ਹੁਣ ਜਿਸ ਦਿਨ ਸਾਧ ਸੰਗਤ ਜੀ ਕਿਰਪਾ ਹੁੰਦੀ ਹੈ, ਇਹ ਕਿਸੇ ਦੀਆਂ ਕੋਈ ਬਾਹਰਲੀਆਂ ਗੱਲਾਂ ਨਹੀਂ, ਸਾਰੀ ਦੀ ਸਾਰੀ ਸਾਡੀ ਅੰਤਰੀਵ ਹਾਲਤ ਹੈ। ਸਾਡਾ ਅੰਦਰਲਾ ਖੇਡ ਮਹਾਰਾਜ ਪ੍ਰਗਟ ਕਰ ਰਹੇ ਨੇ। ਜਿਸ ਦੇ ਅੰਦਰ ਵੀ ਇਹ ਖੇਡ ਪ੍ਰਗਟ ਹੋ ਜਾਵੇ, ਉਸ ਦੀ ਕੋਈ ਬਾਹਰ ਨਹੀਂ ਕਿ ਮੇਰੀ ਉਹਦੇ ਨਾਲ ਗੱਲ ਜਾਂ ਮੇਰੀ ਉਹਦੇ ਨਾਲ ਗੱਲ, ਕਿਸੇ ਨਾਲ ਕੋਈ ਗੱਲ ਨਹੀਂ। ਉਹਦੀ ਗੱਲ ਕਿਸ ਨਾਲ ਹੈ? ਆਪਣੇ ਨਾਲ ਕਰ ਰਿਹਾ। ਪ੍ਰਭ ਇਹ ਕਤਹੂ ਨਾ ਧਾਵੈ, ਪ੍ਰਭ ਇਹ ਮਨੋਰਥ ਮੇਰਾ। ਜ਼ਿੰਦਗੀ ਮਿਲੀ ਹੈ ਤੇ ਪਾਤਸ਼ਾਹ ਮੇਰੇ ਨੇਤਰ ਖੁੱਲੇ ਹੋਏ ਨੇ, ਪ੍ਰਕਾਸ਼ਮਾਨ ਹੋਏ ਨੇ, ਮੇਰੀ ਸੋਚਣੀ ਜਿਹੜੀ ਹੈ ਉਹ ਇਸ ਚੀਜ਼ ਨੂੰ ਪਕੜ ਕਰ ਰਹੀ ਹੈ ਤੇ ਮੇਰੀ ਜ਼ਿੰਦਗੀ ਦਾ ਇੱਕ ਮਨੋਰਥ ਹੈ। ਪ੍ਰਭ ਇਹ ਮਨੋਰਥ ਮੇਰਾ, ਠੀਕ ਹੈ। ਮੇਰੀ ਮਨੋਰਥ ਕੀ ਪ੍ਰਾਤੇ ਕਾਲ ਲੱਗੋ ਜਨ ਚਰਨੀ। ਜ਼ਿੰਦਗੀ ਦਿੱਤੀ ਹੈ ਤੇ ਰੋਜ਼ ਸ਼ੁਭਾ ਹੁੰਦੀ ਹੈ ਤੇ ਹੇ ਸੱਚੇ ਪਾਤਸ਼ਾਹ ਉਹ ਮੇਰੇ ਲਈ ਸ਼ੁਭਾ ਇਹੋ ਜਿਹੀ ਆਵੇ, ਸਵੇਰਾ ਇਹੋ ਜਿਹਾ ਆਵੇ ਕਿ ਮੈਨੂੰ ਤੇਰੇ ਦਰ ਦੇ ਬਖਸ਼ੇ ਹੋਏ ਜ਼ਰੂਰ ਮਿਲਣ। ਰੋਜ਼ ਅਰਦਾਸ ਕੀ ਕਰਦੇ ਹੋ? ਸਹੀ gurmukh ਪਿਆਰੇ ਮੇਲੋ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਔਰ ਪਾਛੇ ਮਨ ਨਾ ਜਾਵੇ, ਪ੍ਰਾਤੇ ਕਾਲ ਲੱਗੋ ਜਨ ਚਰਨੀ। ਐਸੀ ਮੇਰੀ ਕਸ਼ਿਸ਼ ਬਣ ਜਾਵੇ, ਨਿਸ ਬਾਸਰ ਦਰਸ਼ ਪਾਵੋ। ਭਈ ਨਿਸ ਤੇ ਬਾਸਰ, ਦਿਨ ਤੇ ਰਾਤ ਮੈਂ ਉਹਨਾਂ ਨੂੰ ਤੱਕੀ ਜਾਵਾਂ ਕਿ ਮਨ ਮੇਰੇ ਤਿਨ ਕੀ ਓਟ ਲੇ, ਮਨ ਤਨ ਆਪਣਾ ਤਿਨ ਜਨ ਦੇ, ਜਿਨ ਜਨ ਆਪਣਾ ਪ੍ਰਭੂ ਪਛਾਤਾ ਸੋ ਜਨ ਸਰਬ ਥੋਕਾ ਦਾਤਾ, ਤਿਸ ਕੀ ਸ਼ਰਨ ਸਰਬ ਸੁਖ ਪਾਵੇ, ਤਿਸ ਕੇ ਦਰਸਾ ਪਾਪ ਮਟਾਵੇ। ਅਵਰ ਸਿਆਣਪ ਸਗਲੀ ਛਾੜ ਤੇ ਜਨ ਕੀ ਤੂੰ ਸੇਵਾ ਲਾਗ, ਆਵਣ ਜਾਣ ਨਾ ਹੋਵੀ ਤੇਰਾ, ਨਾਨਕ ਤਿਸ ਜਨ ਕੇ ਪੂਜੋ ਸਦ ਪੈਰਾ। ਪ੍ਰਾਂਤੇ ਕਾਲ ਲੱਗੋ ਜਨ ਚਰਨੀ, ਨਿਸ ਬਾਸਰ ਦਰਸ਼ ਪਾਵੋ। ਤਨ ਮਨ ਅਰਪ ਕਰੋ ਜਨ ਸੇਵਾ। ਬਸ ਹੋਰ ਕਿਸੇ ਪਾਸੇ ਨਾ ਜਾਵਾਂ, ਜਿਹੜੇ ਤੇਰੇ ਤੱਕ ਪਹੁੰਚਾਉਣ ਵਾਲੇ ਨੇ ਮੈਂ ਆਪਣਾ ਤਨ ਵੀ ਤੇ ਮਨ ਵੀ ਉਹਨਾਂ ਨੂੰ ਅਰਪਣ ਕਰਦੇ ਹਾਂ। ਤਨ ਸੰਤਨ ਕਾ ਧਨ ਸੰਤਨ ਕਾ ਮਨ ਸੰਤਨ ਕਾ ਕੀਆ, ਸੰਤ ਪ੍ਰਸਾਦ ਹਰ ਨਾਮ ਧਿਆਇਆ, ਸਰਬ ਕੁਸ਼ਲ ਤਬ ਥੀਆ। ਖੁਸ਼ੀ ਮਿਲੀ। ਤਨ ਮਨ ਅਰਪ ਕਰੋ ਜਨ ਸੇਵਾ।
ਰਸ਼ਨਾ ਹਰ ਗੁਣ ਗਾਵੋ, ਤੇ ਰਸ਼ਨਾ ਦੇ ਨਾਲ ਐਸੀ ਕਿਰਪਾ ਕਰ ਦਵੋ ਕਿ ਚੌਵੀ ਘੰਟੇ ਕਰਾਂ ਵਾਹਿਗੁਰੂ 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 ਵਾਹਿਗੁਰੂ। ਐਸਾ ਬਾਣੀ ਸਮਝਾ ਰਹੀ ਹੈ ਕਿ ਹੋਰ ਕਿਸੇ ਪਾਸੇ ਧਾ ਕੇ ਨਾ ਜਾਏ। ਰਸ਼ਨਾ ਹਰ ਗੁਣ ਗਾਵੋ, ਸਾਸ ਸਾਸ ਸਿਮਰੋ ਪ੍ਰਭ ਆਪਣਾ। ਸਾਸ ਸਾਸ ਸਿਮਰੋ ਪ੍ਰਭ ਆਪਣਾ। ਸਵਾਸ ਸਵਾਸ ਨਾਲ ਮੈਂ ਉਸ ਪ੍ਰਭੂ ਦਾ ਸਿਮਰਨ ਕਰਾਂ। ਸਾਸ ਸਾਸ ਸਿਮਰੋ ਪ੍ਰਭ ਆਪਣਾ। ਸੰਤ ਸੰਗ ਨਿਤ ਰਹੀਐ। ਮੇਰਾ ਰੋਜ਼ ਦਾ ਜਿਹੜਾ ਰਹਿਣਾ ਹੈ ਉਹ ਤੇਰੇ ਦਰ ਦੇ ਬਖਸ਼ੇ ਹੋਏ ਮਹਾਂਪੁਰਖਾਂ ਦੇ ਨਾਲ ਹੋਵੇ। ਸੰਤ ਸੰਗ ਨਿਤ ਆਖਿਆ ਹੈ, ਇਹ ਨਹੀਂ ਆਖਿਆ ਕਿ ਅੱਜ ਨਾ ਰਹੋ ਕੱਲ੍ਹ ਨੂੰ ਰਹਿ ਲਿਓ। ਬਾਣੀ ਧਿਆਨ ਨਾਲ ਸੁਣੋ ਕਰੋ।